ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੰਗਤਾਂ ਕਰਤਾਰਪੁਰ ਜੀ ਦਰਸ਼ਨ ਕਰਨ ਆਈਆਂ
ਹਾਂਜੀ।
ਪਾਕਿਸਤਾਨ।
ਹਾਂਜੀ ਹਾਂਜੀ।
ਤੇ ਕਿਵੇਂ ਲੱਗਿਆ ਗੁਰੂ ਘਰ ਆ ਕੇ?
ਬਹੁਤ ਚੰਗਾ ਜੀ। ਬਹੁਤ ਵਧੀਆ ਲੱਗਿਆ ਜੀ।
ਤੇ ਇੱਥੋਂ ਦਿਆਂ ਨੇ ਸੇਵਾ ਕਿਵੇਂ ਕੀਤੀ ਹੈ?
ਬਹੁਤ ਵਧੀਆ ਜੀ।
ਵਧੀਆ ਕੀਤੀ, ਕੋਈ ਪਰੇਸ਼ਾਨੀ ਤਾਂ ਤੁਹਾਨੂੰ ਨਹੀਂ?
ਨਹੀਂ ਨਹੀਂ ਜੀ, ਕੋਈ ਗੁਰੂ ਘਰ ਕਾਹਦੀ ਪਰੇਸ਼ਾਨੀ, ਗੁਰੂ ਘਰ ਬਹੁਤ ਵਧੀਆ, ਖੁਸ਼।
ਇੱਥੋਂ ਪਾਕਿਸਤਾਨ ਵਾਲਿਆਂ ਨੇ ਬਹੁਤ ਪਿਆਰ ਦਿੱਤਾ, ਸੇਵਾ ਵੀ ਬਹੁਤ ਕੀਤੀ, ਟਿੱਕੀਆਂ ਤੇ ਕੁਰਕੁਰੇ ਵੀ ਬਹੁਤ ਖਾਧੇ ਬੱਸ ਵਿੱਚ।
ਹਾਂਜੀ, ਬਹੁਤ ਕੁਰਕੁਰੇ,
ਠੰਡਾ ਪਾਣੀ ਦਿੰਦੇ ਰਹੇ ਵਿਚਾਰੇ ਬਾਰ-ਬਾਰ,
ਹਾਂਜੀ, ਹਾਂਜੀ।
ਬਹੁਤ ਸੇਵਾ, ਫਰੂਟ ਖਾਧੇ ਅੱਜ ਅਸੀਂ।
ਕੇਲ ਅੰਬ ਦਿੱਤੇ, ਚਾਰ ਚਾਰ ਕਈਆਂ ਨੂੰ ਅੰਬ ਮਿਲੇ ਨੇ, ਆੜੂ ਦੋ ਦੋ ਮਿਲੇ ਆ।
ਹਾਂਜੀ।
ਬਾਬੇ ਨੇ ਵੇਖਿਆ ਫਿਰ ਅੰਬਾਂ ਦੀ ਬਰਸਾਤ ਕਰਤੇ।
ਆਉਂਦਿਆਂ ਨੂੰ ਸੇਵਾ ਕੀਤੀ, ਅਗਲਾ ਸੱਤੂ ਪਿਆਇਆ ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਸੇਵਾ ਕੀਤੀ।
ਵਧੀਆ ਚੀਜ਼ ਸੱਤੂ ਪਿਆਇਆ।
ਹਾਂਜੀ, ਤੇ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਚੜ੍ਹਦੇ ਪੰਜਾਬ ਵਾਲਿਆਂ ਨੂੰ ਵੀ ਤੁਸੀਂ ਵੀ ਆਓ ਤੇ ਗੁਰੂ ਘਰ ਦੇ ਦਰਸ਼ਨ ਕਰੋ?
ਹੈਂ?
ਬਿਲਕੁਲ ਜੀ, ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ
ਸਾਰੇ ਆਉਣ ਪੰਜਾਬ ਵਾਲੇ, ਬਾਬੇ ਗੁਰੂ ਨਾਨਕ ਦਾ ਘਰ ਆ ਇੱਥੇ, ਸਾਰੇ ਆਉਣ।
ਆ ਜਾਓ, ਤੁਸੀਂ ਗੱਲ ਕਰੋ ਇੱਧਰ।
ਉਧਰ ਹਨੇਰਾ ਹੋ ਜਾਂਦਾ, ਇੱਥੇ ਆ ਕੇ ਕਰਨਾ ਪਊਗਾ।
ਇੱਧਰ ਦੱਸੋ ਸਾਰੇ ਅੱਗੇ ਅੱਗੇ ਆਪਾਂ ਗਰੁੱਪ।
ਹਾਂਜੀ, ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਅਸੀਂ ਜੀ ਪਿੰਡ ਭਿੰਡਰ ਕਲਾਂ, ਡਿਸਟ੍ਰਿਕਟ ਮੋਗਾ।
ਪਿੰਡਰ ਕਲਾ, ਅੱਛਾ ਜੀ।
ਅਸੀਂ ਉੱਥੋਂ ਆਏ ਹਾਂ, ਮਹਾਂਪੁਰਸ਼ਾਂ ਦੇ ਪਿੰਡਾਂ ਤੋਂ।
ਅੱਛਾ ਜੀ, ਤੇ ਗੁਰੂ ਘਰ ਦੇ ਦਰਸ਼ਨ ਕੀਤੇ, ਕਿਵੇਂ ਲੱਗਿਆ?
ਹਾਂ, ਬਹੁਤ ਵਧੀਆ ਜੀ। ਗੁਰੂ ਘਰ ਆਈਏ ਤੇ ਨਾ ਚੰਗਾ ਲੱਗੇ ਕਿਸ ਤਰ੍ਹਾਂ ਹੋ ਸਕਦਾ?
ਹਾਂਜੀ, ਨਹੀਂ ਸੇਵਾ ਮਤਲਬ ਕਿਵੇਂ ਹੋਈ ਹੈ? ਚਲੋ ਉਹ ਤਾਂ ਆਪਣੇ ਮਨ ਦੀ ਸ਼ਰਧਾ ਨਾ।
ਸੇਵਾ ਤਾਂ ਜੀ ਦੇਖੋ ਬਹੁਤ ਵਧੀਆ, ਪਰ ਥੋੜਾ ਜਿਹਾ ਇਹਨਾਂ ਦਾ ਜਿਹੜਾ ਸਿਸਟਮ ਆ ਉਹ ਨਹੀਂ ਸਹੀਗਾ ਲੱਗਿਆ, ਕਿਉਂਕਿ ਜਿਹੜੇ ਆਉਣ ਵਾਲੇ ਯਾਤਰੂ ਆ ਉਹਨਾਂ ਨੂੰ ਮਤਲਬ ਕਿ ਪਰੇਸ਼ਾਨੀ ਆਉਂਦੀ ਆ ਰਾਤ ਨੂੰ ਠਹਿਰਨ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ।
ਕਮਰਿਆਂ ਦੀ ਜਿਹੜੀ ਸੁਵਿਧਾ ਤਾਂ ਬਹੁਤ ਆ, ਪਰ ਦੇ ਨਹੀਂ ਰਹੇ ਉਸ ਤਰ੍ਹਾਂ ਜਿਵੇਂ ਚਾਹੀਦਾ ਇਹਨਾਂ ਨੂੰ ਦੇਣੇ।
ਜਿਵੇਂ ਆਪਾਂ ਨੂੰ ਚਾਹੀਦਾ ਹੈ।
ਹਾਂਜੀ ਹਾਂਜੀ, ਕਿਉਂਕਿ ਜੋ ਜ਼ਿਆਦਾ ਏਜ ਦੀਆਂ ਮਾਈਆਂ ਹੈਗੀਆਂ ਤੇ ਬਜ਼ੁਰਗ ਬੰਦੇ ਹੈਗੇ, ਉਹਨਾਂ ਨੂੰ ਪੌੜੀਆਂ ਚੜ੍ਹਨੀਆਂ ਬਹੁਤ ਮੁਸ਼ਕਲ ਆ।
ਹਾਂਜੀ, ਉਹ ਤਿੰਨ ਮੰਜ਼ਲੀ ਪੌੜੀ ਚੜ੍ਹਨਾ ਉਹਨਾਂ ਨੂੰ ਬਹੁਤ ਔਖਾ ਹੈ, ਪਰ ਉਹਨਾਂ ਨੂੰ ਹਾਂਜੀ ਥੱਲੇ ਦਿੱਤੇ ਜਾਣ ਕਮਰੇ।
ਹਾਂਜੀ, ਹਾਂ, ਉਹਨਾਂ ਨੂੰ ਸਿਸਟਮ ਚਾਹੀਦਾ ਇਸ ਤਰ੍ਹਾਂ ਵੀ ਉਹਨਾਂ ਨੂੰ ਥੱਲੇ, ਹਾਂ ਹਾਂਜੀ, ਕਿਉਂਕਿ ਜੇ ਤਾਂ ਨਾ ਹੋਣ ਫਿਰ ਤਾਂ ਮੰਨੀਏ ਵੀ ਥੱਲੇ ਕਮਰੇ ਦਿਆਂ ਦੀ।
ਹਾਂਜੀ,
ਹਾਂਜੀ, ਬਾਬੇ ਨਾਨਕ ਦੀ ਐਡੀ ਕਿਰਪਾ ਵੀ ਭਲਾਂ ਦੀ ਲੇਕਿਨ ਸਾਰਾ ਪੰਜਾਬ ਆ ਜੇ ਤਾਂ ਵੀ ਨਹੀਂ ਕਮਰੇ ਮੁੱਕਦੇ।
ਕਮਰੇ ਬਹੁਤ ਹੈ ਜੀ, ਖਾਲੀ ਵੀ ਬਹੁਤ ਪਏ ਸੀ। ਹਾਂਜੀ ਹਾਂਜੀ।
ਤੇ ਇਹ ਤਾਂ ਚਲੋ ਆਪਾਂ ਥੋੜ੍ਹੇ ਜਿਹੇ ਆਏ ਹਾਂ, ਬਾਹਲੀ ਵੱਡੀ ਗੱਲ ਨਹੀਂ ਹੈਗੀ ਜੀ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਜਿਵੇਂ ਅੱਗੇ ਆਪਾਂ ਜਦੋਂ ਬੱਚੇ
ਤੇ ਬਾਕੀ ਹਾਂ,
ਚਲੋ
ਚਲੋ ਜੀ, ਹੁਣ ਮਹਾਰਾਜ ਕਿਰਪਾ ਕਰੇ, ਫਿਰ ਆਉਣ ਦੀ ਅਰਦਾਸ ਕਰਦੇ ਵੀ ਇਸੇ
ਆਪਣੀਆਂ ਵੀ ਕਹਿੰਦੇ ਆ ਵੀ।
ਚਲੋ, ਤੁਹਾਡੀ ਅਰਦਾਸ ਗੁਰੂ ਦੇ ਚਰਨਾਂ 'ਚ ਜਾਏਗੀ, ਦੁਨੀਆ 'ਚ ਜਾਏਗੀ ਤੇ ਸੁਣੀ ਜਾਏਗੀ ਆਪਣੀ ਆਂਦੇ।
ਤਰ੍ਹਾਂ। ਹਾਂਜੀ ਹਾਂਜੀ।
ਜਦੋਂ ਹੁਣ ਆਪਾਂ ਦੁਬਾਰਾ ਆਵਾਂਗੇ ਤੇ ਆਪਣੀ ਗੁਰੂ ਸੁਣੇਗਾ ਫਿਰ ਹੁਣ।
ਹਾਂਜੀ ਹਾਂਜੀ। ਹਾਂਜੀ ਹਾਂ, ਸਾਡੀ ਤਾਂ ਇਹੀ ਅਰਦਾਸ ਆ ਵੀ ਸਾਡਾ ਪਰਿਵਾਰ ਵੀ ਨਾਲ ਆਉਣ, ਪਰਿਵਾਰ ਸਮੇਤ ਆਈਏ।
ਹਾਂਜੀ
ਮੈਂ ਤਾਂ ਹੁਣ ਮਤਲਬ ਤੀਜੀ ਵਾਰ ਆਇਆ ਜੀ, ਇੱਕ ਵਾਰੀ ਮਿਸ ਹੋ ਗਿਆ ਸੀ।
ਹਾਂਜੀ।
ਵੀਜ਼ਾ ਤਾਂ ਲੱਗਿਆ ਸੀ ਪਰ ਇੱਥੇ ਆਉਣਾ ਨਹੀਂ ਮਿਲਿਆ ਸਤਾਰਾਂ ਸੰਨ 'ਚ।
ਹਾਂਜੀ।
ਬਾਅਦ ਵਿੱਚ ਹੁਣ ਚੌਥੀ ਵਾਰ ਹੋ ਜਾਣਾ ਜੀ। ਠੀਕ ਹੈ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।